ਨਹੀਂ, ਇਹ ਤਾਂ ਨਜ਼ਰ ਆ ਗਿਆ ਕਿ ਆਮ ਆਦਮੀ ਪਾਰਟੀ ਕਿੰਨੀ ਆਤੰਕਿਤ ਤੇ ਕਿੰਨੀ ਡਿਮੋਰਲਾਈਜ਼ਡ ਹੈ, ਆਮ ਆਦਮੀ ਪਾਰਟੀ ਕਿੰਨੀ ਘਬਰਾਈ ਹੋਈ ਹੈ, ਇਹ ਨਜ਼ਰ ਆ ਗਿਆ। ਤੇ ਉਸੇ ਕਰਕੇ ਹਾਲੇ ਇਲੈਕਸ਼ਨ ਡਿਕਲੇਅਰ ਹੀ ਨਹੀਂ ਹੋਇਆ, ਹਾਲੇ ਤਾਂ ਵੋਟਾਂ ਵਾਟਾਂ ਪੈਂਦੀਆਂ ਪਈਆਂ ਨੇ, ਹਾਲੇ ਤੇ ਇੱਕ ਤਰ੍ਹਾਂ ਨਾਲ ਇੱਕ ਪ੍ਰੀਲਿਮਿਨਰੀ ਸਟੇਜ ਹੈ, ਉਹਦੇ ਤੇ ਆਤੰਕਿਤ ਹੋਏ ਪਏ ਨੇ। ਚੁਣਾਵ ਦੇ ਵਿੱਚ ਮੈਂ ਗਵਰਨਰ ਸਾਹਿਬ ਤੋਂ ਮੰਗ ਕਰਾਂਗਾ ਕਿ ਪੰਜਾਬ ਦੇ ਲਈ ਸੰਗਿਆਨ ਲੈਣ ਗਵਰਨਰ ਸਾਹਿਬ ਕਿ ਪੰਜਾਬ ਦੇ ਵਿੱਚ ਜੋ ਚੁਣਾਵ ਆਉਣ ਵਾਲੇ ਨੇ, ਜੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਰਹੀਆਂ ਤੇ ਮੈਂ ਸਮਝਦਾ ਵਾਂ ਕਿ ਬਹੁਤ ਮਾੜੇ ਹਾਲਾਤ ਹੋ ਜਾਣਗੇ। ਇਹ ਸਰਕਾਰ ਤੇ ਨੱਥ ਪਾਉਣ। ਔਰ ਭਗਵੰਤ ਮਾਨ ਜੀ ਨੂੰ ਵੀ ਕਹਾਂਗਾ ਕਿ ਲੋਕਤੰਤਰ ਦਾ ਸਨਮਾਨ ਕਰੋ। ਤੁਸੀਂ ਇੱਕ ਪਾਰਟੀ ਹੋ ਜਿਹੜੀ ਕਿ ਇੱਕ ਅੰਦੋਲਨ ਚੋਂ ਨਿਕਲੇ ਹੋ, ਪਰ ਹੁਣ ਤੁਸੀਂ ਜਿਹੜਾ ਹੈ ਤੁਹਾਡੇ ਤੇ ਜਿਹੜਾ ਇੱਕ ਪ੍ਰਭਾਵ ਪੈ ਗਿਆ ਨਸ਼ਾ ਮਾਫੀਆ ਦਾ, ਤੁਹਾਡੇ ਤੇ ਪ੍ਰਭਾਵ ਪੈ ਗਿਆ ਅਪਰਾਧੀਆਂ ਦਾ, ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਅਪਰਾਧੀਆਂ ਦੇ, ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ ਭੂਮੀ ਮਾਫੀਆ ਦੇ, ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ ਨਸ਼ਾ ਮਾਫੀਆ ਦੇ, ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ ਰੇਤ ਮਾਫੀਆ ਦੇ। ਤੇ ਇਸ ਕਰਕੇ ਤੁਸੀਂ ਆਪਣਾ ਜਿਹੜਾ ਫਰਜ਼ ਹੈ ਉਹ ਅੱਜ ਨਿਭਾ ਨਹੀਂ ਪਾ ਰਹੇ ਔਰ ਪਿਛਲੇ ਦਰਵਾਜ਼ੇ ਤੋਂ ਇਲੈਕਸ਼ਨ ਜਿੱਤਣਾ ਚਾਹੁੰਦੇ ਹੋ, ਜਿਹੜਾ ਤੁਸੀਂ ਨਹੀਂ ਜਿੱਤ ਪਾਓਗੇ।
ਮ- ਮਲਿਕ ਸਾਹਿਬ, ਹੁਣ ਦੀ ਕੋਈ
ਜਿੱਦਾਂ ਤੁਸੀਂ ਹਾਰੇ ਹੋ ਲੋਕ ਸਭਾ ਦਾ ਇਲੈਕਸ਼ਨ, ਇਹੀ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਪੈਂਤੀ ਲੋਕ ਸਭਾ ਦੇ ਸਾਂਸਦ ਸਾਡੇ ਪਹੁੰਚਣਗੇ ਉੱਥੇ ਜਾ ਕੇ ਲੋਕ ਸਭਾ 'ਚ, ਤੇ ਜਿੱਤੇ ਤਾਂ ਸਾਰੇ ਤਿੰਨ। ਤੇ ਉਸ ਲਿਹਾਜ਼ ਦੇ ਨਾਲ ਹੁਣ ਉਹ ਆਤੰਕਿਤ ਹੋ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਇੱਕ ਜੰਗਲ ਰਾਜ ਬਣਾ ਕੇ ਇਹ ਚਾਹੁੰਦੇ ਨੇ ਕਿ ਪਿਛਲੇ ਦਰਵਾਜ਼ੇ ਤੋਂ ਤਾਕਤ ਦੇ ਨਾਲ ਚੁਣਾਵ ਲੜਨ।
ਪਰ ਉਹ ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਪੰਜਾਬ ਦੇ ਲੋਕ ਬਹੁਤ ਖੁਸ਼ ਨੇ, ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਹੈ।
ਇਸੇ ਕਰਕੇ ਤੇ ਛੱਤੀਸਗੜ੍ਹ ਦਾ ਚੁਣਾਵ ਹੋਇਆ, ਰਾਜਸਥਾਨ ਦਾ ਚੁਣਾਵ ਹੋਇਆ, ਮੱਧ ਪ੍ਰਦੇਸ਼ ਦਾ ਚੁਣਾਵ ਹੋਇਆ, ਉਹਦੇ ਚੁਣਾਵ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਨੋਟਾਂ ਤੋਂ ਵੀ ਘੱਟ ਵੋਟ ਪਏ। ਔਰ ਪੰਜਾਬ ਦਾ ਚੁਣਾਵ ਹੋਇਆ, ਜਿਹੜੇ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਉਹ ਜਿੱਤੇ ਤਾਂ ਸਾਰੇ ਤਿੰਨ, ਔਰ ਵੋਟ ਸ਼ੇਅਰ ਵੀ ਘਟ ਕੇ ਛੱਬੀ ਪਰਸੈਂਟ ਤੇ ਆ ਗਿਆ। ਪ੍ਰਤੱਖ ਕੋ ਪ੍ਰਮਾਣ ਕੀ ਕਿਆ ਆਵਸ਼ਕਤਾ ਹੋਤੀ ਹੈ?
ਮਲਿਕ ਸਾਹਿਬ, ਹੁਣ ਦੀ ਘਟਨਾ ਦੀ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ ਹੋਈ?
ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ ਜੀ ਕਿ ਅਟੈਂਪਟ ਟੂ ਮਰਡਰ ਦੇ ਵਿੱਚ ਇਹ ਜਿਹੜੇ ਲੋਕ, ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਦੇ ਕੱਪੜੇ ਪਾ ਕੇ ਆ ਗਏ ਨੇ, ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਈ ਜਾਏ ਔਰ ਕੁਲਵੀਰ ਹੋਰਾਂ ਤੇ ਤੇ ਇਹਨਾਂ ਦੇ ਸਾਥੀਆਂ ਤੇ ਅਟੈਕ ਕਰਨ ਵਾਲਿਆਂ ਤੇ ਇਰਾਦਾ ਕਤਲ ਦਾ ਮੁਕੱਦਮਾ ਜਿਹੜਾ ਦਰਜ ਕੀਤਾ ਜਾਏ।
ਕੀ ਵਾਕਿਆ ਹੋਇਆ ਤੁਹਾਡੇ ਬੇਟੇ ਨਾਲ?
ਅ, ਮੇਰਾ ਬੇਟਾ ਕੁਲਬੀਰ ਸਿੰਘ ਆਸ਼ੂ ਅੰਬਾ, ਸੂਬਾ ਸਕੱਤਰ ਭਾਰਤੀ ਜਨਤਾ ਪਾਰਟੀ। ਇਹ ਤਿੰਨ ਦਿਨ ਤੋਂ ਨਾ ਇੱਕ ਸਾਡੇ ਪਿੰਡ ਛੱਪੜ ਆ, ਉਹਦੀ ਸਫਾਈ ਕਰ ਰਹੇ ਸੀ ਅਤੇ ਦੋ ਲੜਕੇ ਜਿਹੜੇ ਛੱਪੜ ਦੇ ਵਿੱਚ ਹੀ, ਮੇਰਾ ਬੇਟਾ ਅਤੇ ਇੱਕ ਲੜਕਾ ਅ, ਗੁਰ ਗੁਰਇਕਬਾਲ ਸੋਢੀ, ਇਹ ਛੱਪੜ ਦੇ ਵਿੱਚ ਵੜੇ ਹੋਏ ਸੀ ਔਰ ਮੈਂ ਬਾਹਰ ਖੜ੍ਹਾ ਸੀ। ਮੈਂ ਤਾਂ ਵੈਸੇ ਅਚਾਨਕ ਹੀ ਆਇਆ ਮਾਰਕੀਟ ਤੋਂ ਹੋ ਕੇ ਅਤੇ ਮੈਂ ਇਹਨਾਂ ਦੇ ਕੋਲ ਆ ਕੇ ਮੈਂ ਖੜ੍ਹ ਗਿਆ।
ਪਹਿਲੇ ਸਰਪੰਚ ਦੇ ਬੇਟੇ ਦੀ ਗੱਡੀ ਜਾਂਦੀ ਆ, ਸਾਬਕਾ ਸਰਪੰਚ ਸੁਰਿੰਦਰਪਾਲ ਸਿੰਘ ਲੱਡੂ, ਉਹਦੇ ਬੇਟੇ ਦੀ ਗੱਡੀ ਗਈ ਆ, ਉਹਦੇ ਮਗਰ ਬਾਈਕਾਂ ਗਈਆਂ ਵਾ। ਫਿਰ ਉਹ ਬਾਈਕਾਂ ਜਿਹੜੀਆਂ ਫਿਰ ਵਾਪਸ ਆਈਆਂ ਵਾ। ਉਸ 'ਤੇ ਅੱਠ ਤੋਂ ਦਸ ਬੰਦੇ ਸੀ, ਜਿਹਦੇ ਵਿੱਚ ਇੱਕ ਬੰਟੀ ਸਰੋਆ, ਅਸ਼ੋਕ ਕੁਮਾਰ, ਗੋਵਿੰਦਾ, ਸੰਨੀ, ਮਤਲਬ ਹੋਰ ਚਾਰ ਪੰਜ ਬੰਦੇ ਹੈਗੇ। ਮੈਂ ਤੁਹਾਨੂੰ ਸਾਰਿਆਂ ਦੇ ਨਾਂ
ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ ਸਾਢੇ ਕੁ ਦਸ ਵਜੇ ਦੇ ਕਰੀਬ ਦੀ ਘਟਨਾ ਜੀ ਸਰ।
ਸਵੇਰੇ।
ਕੋਈ ਤੁਹਾਡੀ ਕੋਈ ਪਰਸਨਲ ਰੰਜਿਸ਼ ਚੱਲਦੀ ਹੈ ਜਾਂ ਕੀ ਹੈ ਕੀ ਹੈ?
ਨਹੀਂ, ਕੋਈ ਪਰਸਨਲ ਕੋਈ ਰੰਜਿਸ਼ ਨਹੀਂ ਹੈਗੀ ਸਾਡੀ ਕਿਸੇ ਨਾਲ। ਇਹ ਤਾਂ ਇੱਕ ਸਿਰਫ ਆਪਣਾ ਪਬਲਿਕਲੀ ਕਰ ਰਹੇ, ਕਿਉਂਕਿ ਜਦੋਂ ਬਾਰਿਸ਼ ਦੇ ਦਿਨ ਹੁੰਦੇ ਨਾ ਤਾਂ ਪਾਣੀ ਬੈਕ ਘਰਾਂ 'ਚ ਵੜਦਾ।
ਨਹੀਂ, ਨਰੇਗਾ ਦੇ ਅੰਡਰ ਕੋਈ ਛੱਪੜ ਆਂਦਾ ਜਾਂ ਕਿ ਇਸ ਤਰ੍ਹਾਂ ਹੀ ਕਰ ਰਹੀ ਸੇਵਾ ਦਾ?
ਨਹੀਂ, ਵੈਸੇ ਹੀ ਸਪ ਛੱਪੜ ਉਹ ਕੋਈ ਆਪਣਾ ਪੰਚਾਇਤ ਦਾ ਛੱਪੜ ਨਹੀਂ ਹੈ, ਕੋਈ ਪਿੰਡ ਦਾ ਛੱਪੜ ਨਹੀਂ ਆ, ਵੈਸੇ ਹੀ ਉਹ ਛੱਪੜ ਬਣ ਚੁੱਕਾ ਵਾ ਅਤੇ ਸਾਡੇ ਘਰ ਜਿਹੜੇ ਉੱਥੋਂ ਥੋੜ੍ਹੀ ਦੂਰੀ 'ਤੇ ਆ, ਅਤੇ ਜਦੋਂ ਬਾਰਿਸ਼ ਆਉਂਦੀ ਆ ਉਹ ਪਾਣੀ ਬੈਕ ਆਉਂਦਾ। ਉਹਦੇ ਕਰਕੇ ਇਹਨਾਂ ਮੁੰਡਿਆਂ ਨੂੰ ਉਪਰਾਲਾ ਕਰਨਾ ਸੀ ਕਿ ਚਲੋ ਅਸੀਂ ਇਹਦੀ ਸਫਾਈ ਕਰਦੇ ਹਾਂ, ਜਿਹੜਾ ਪਾਣੀ ਬੈਕ ਨਾ ਵੱਜੇ।
ਤੁਹਾਡੀ ਮੰਗ ਕੀ ਨੇ?
ਮੰਗ ਦੇਖੋ ਇਹੀ ਹੈ ਜੀ, ਜਿਹੜੇ ਦੋਸ਼ੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ?
ਪੁਲਿਸ ਨੇ ਕੀ ਕਾਰਵਾਈ ਕਰਨੀ ਹੈ ਜੀ? ਡੀ ਐਸ ਪੀ ਸਾਹਿਬ ਅਤੇ ਸਾਬਕਾ ਸਰਪੰਚ ਜਿਹੜਾ ਉਹ ਪੰਚਾਇਤ ਘਰ ਬੈਠੇ ਸੀ, ਕਿਉਂਕਿ ਮੈਂ ਉੱਥੇ ਸਾਹਮਣੇ ਪੈਟਰੋਲ ਪੰਪ ਆ, ਮੈਂ ਪੈਟਰੋਲ ਪੰਪ ਤੋਂ ਜਦੋਂ ਤੇ ਆਪਣੇ ਦੇ ਵਿੱਚ ਐਕਟਿਵਾ 'ਚ ਤੇਲ ਪਵਾ ਕੇ ਆਇਆ ਵਾਂ, ਉੱਥੇ ਡੀ ਐਸ ਪੀ ਸਾਹਿਬ ਵੀ ਬੈਠੇ ਸੀ ਅਤੇ ਸਾਬਕਾ ਸਰਪੰਚ ਵੀ ਬੈਠਾ ਸੀ ਔਰ ਅੱਠ ਤੋਂ ਦਸ ਮੋਟਰਸਾਈਕਲ ਵੀ ਖੜ੍ਹੇ ਉੱਥੇ।
ਹੂੰ
ਉੱਥੋਂ ਹੀ ਪ੍ਰੇਰਿਤ ਹੋ ਕੇ ਆਏ ਆ। ਡੀ ਐਸ ਪੀ ਸਾਹਿਬ ਨੇ ਕਿਹਾ ਹੋਊਗਾ ਕਿ ਮੈਂ ਬੈਠਾ ਵਾਂ, ਕਿਉਂਕਿ ਪਹਿਲਾਂ ਵੀ ਇਸ ਮੁੰਡੇ ਦੇ ਉੱਤੇ ਹਮਲਾ ਹੋਇਆ ਦਾਤਰ ਨਾਲ, ਇਹਦੀ ਉਂਗਲ ਕੱਟੀ ਗਈ ਆ।
ਹ- ਹਮਲੇ ਪਹਿਲਾਂ
ਇਹਦਾ
ਮੇਰਾ ਮੇਰਾ ਜੀ
ਕੋਈ ਪੁਲਿਸ ਸੀਗੀ ਉੱਥੇ?
ਨਹੀਂ, ਮੌਕੇ 'ਤੇ ਕੋਈ ਨਹੀਂ
ਮੇਰਾ ਕਹਿਣਾ ਸਰ, ਸੱਤ ਘੰਟੇ ਹੋ ਗਏ ਇਸ ਵਾਰਦਾਤ ਨੂੰ ਹੋਇਆ, ਕੋਈ ਬਿਆਨ ਹੋਏ ਹੈ, ਕੋਈ ਪਰਚਾ ਹੋਇਆ, ਕੋਈ ਗੱਲਬਾਤ ਹੋਈ ਹੈ?
ਜੀ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਿਲਕੁਲ ਨਹੀਂ। ਕਿਉਂਕਿ ਉੱਥੋਂ ਦਾ ਜਿਹੜਾ ਇਹ ਸਾਡਾ ਜਿਹੜਾ ਲੋਕਲ ਪ੍ਰਸ਼ਾਸਨ ਹੈ ਨਾ, ਉਹ ਬਿਲਕੁਲ ਨਾ ਉਹਨੇ ਪਤਾ ਨਹੀਂ
ਪੱਖਪਾਤ ਕਰਦਾ, ਪੱਖਪਾਤ ਹੈ।
ਬਿਲਕੁਲ ਜੀ ਪੱਖਪਾਤ ਕਰਦਾ ਜੀ ਉਹ, ਕਿਉਂਕਿ ਇਹ ਸਾਨੂੰ ਸੁਣਨ 'ਚ ਆਇਆ ਕਿ ਜਿਹੜਾ ਡੀ ਐਸ ਪੀ ਆ ਬਾਬਾ ਬਕਾਲਾ, ਉਹ ਸੁਰਿੰਦਰਪਾਲ ਜਿਹੜਾ ਲੱਡੂ ਸਰਪੰਚ ਵਾ ਸਾਬਕਾ, ਉਹਦਾ ਰਿਸ਼ਤੇਦਾਰ ਆ। ਔਰ ਸਰਪੰਚ ਨਾਲ ਸਾਡੀ ਚਲੋ ਤੁਹਾਨੂੰ ਪਤਾ ਪੋਲੀਟੀਕਲ ਮਸਲੇ ਚੱਲਦੇ ਹੀ ਰਹਿੰਦੀ ਥੋੜ੍ਹੀ ਬਹੁਤ।
ਉਹ ਸਿਰ ਤੇ ਕੀ ਮਾਰਿਆ ਉਹਦੇ?
ਸਿਰ 'ਤੇ ਦਾਤਰ ਮਾਰਿਆ ਜੀ, ਦਾਤਰ ਪੁਲਿਸ ਨੇ ਉੱਥੋਂ ਬਰਾਮਦ ਵੀ
ਹੂੰ
ਕੋਈ ਗੋਲੀਆਂ ਗਾਲੀਆਂ ਵੀ ਚਲਾਈਆਂ ਕੋਈ?
ਕੀਤਾ। ਨੇ ਗੋਲੀ ਗੋਲੀ ਕੋਈ ਨਹੀਂ ਚਲਾਈ, ਕਹਿ ਕੇ ਗਏ ਆ ਵੀ ਗੋਲੀ ਮਾਰਾਂਗੇ ਹੁਣ। ਇਹ ਬੰਟੀ ਸਰੋਆ ਦਾ ਇੱਕ ਛੋਟਾ ਭਾਂਜਾ ਸੀ, ਉਹ ਆਇਆ ਸੀ ਬਾਅਦ 'ਚ ਆਇਆ ਸੀ, ਲੜਾਈ ਹੋਣ ਤੋਂ ਬਾਅਦ 'ਚ ਉਹ ਆਇਆ, ਕਹਿੰਦਾ ਵੀ ਗੋਲੀਆਂ ਵੀ ਮਾਰਾਂਗੇ, ਕੋਈ ਗੱਲ ਨਹੀਂ, ਹਾਲੇ ਤਾਂ ਦਾਤਰ ਹੀ ਮਾਰੇ ਆ, ਗੋਲੀਆਂ ਵੀ ਮਾਰਾਂਗੇ।
ਉਮੀਦ ਹੈ ਪੁਲਿਸ ਇਨਸਾਫ ਕਰੇਗੀ ਤੁਹਾਨੂੰ?
ਨਹੀਂ ਜੀ, ਦੇਖੋ ਜੇ ਤਾਂ ਹਾਈ ਲੈਵਲ 'ਤੇ ਕੋਈ ਪ੍ਰੈਸ਼ਰ ਬਣੂਗਾ ਤਾਂ ਇਨਸਾਫ ਮਿਲੂਗਾ, ਅਦਰਵਾਈਜ਼ ਜੇ ਆਪਾਂ ਚਾਹੀਏ ਕਿ ਸਾਨੂੰ ਕੋਈ ਸਾਡਾ ਬਿਆਸ ਥਾਣਾ ਜਾਂ ਡੀ ਐਸ ਪੀ ਬਾਬਾ ਬਕਾਲਾ ਇਨਸਾਫ ਦੇ ਦੇ, ਨਥਿੰਗ। ਉਹ ਤਾਂ
ਹੁਣ ਆਉਣ ਵਾਲੇ ਸਮੇਂ ਅੰਦਰ ਖਦਸ਼ਾ ਇਹ ਵੀ ਹੋਰ ਨੁਕਸਾਨ ਹੋ ਸਕਦਾ।
ਬਿਲਕੁਲ ਹੋ ਸਕਦਾ ਜੀ, ਕਿਉਂਕਿ ਇਹ ਪਹਿਲੇ ਹੀ ਥ੍ਰੈਟ 'ਤੇ ਆ, ਇਹਦੀ ਸਿਕਿਉਰਿਟੀ ਜਿਹੜੀ ਹੈ, ਇਹਦੀ ਫਾਈਲ ਜਿਹੜੀ ਹੈ ਡੀ ਐਸ ਪੀ ਦਫ਼ਤਰ ਪਈ ਹੋਈ ਆ, ਉਹ ਡੀ ਐਸ ਪੀ ਦੱਬ ਕੇ ਬੈਠਾ ਇਹਦੀ ਫਾਈਲ। ਇੱਕ ਦਿਨ ਇਹ ਗਏ ਸੀ ਅਤੇ ਉੱਦਣ ਐਸ ਐਚ ਓ ਨੂੰ ਜ਼ਰੂਰ ਉਹਨੇ ਕਿਹਾ ਕਿ ਇਹਦੀ ਯਾਰ ਇਹਨੂੰ ਦੋ ਤਿੰਨ ਬੰਦੇ ਦੇ ਦਿਓ।
ਹੂੰ
ਜਦੋਂ ਡੀ ਐਸ ਪੀ ਨੂੰ ਪਤਾ ਵਾ ਕਿ ਇਹ ਬੰਦਾ ਥ੍ਰੈਟ 'ਤੇ ਹੈ ਅਤੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ ਵਾ, ਫਿਰ ਉਸਨੇ ਇਹਦੀ ਫਾਈਲ ਕਿਉਂ ਦੱਬ ਕੇ ਰੱਖੀ ਆ?
ਠੀਕ ਹੈ ਜੀ।